ਵੀਰੋ, ਇਸ ਵਾਰ ਭਗਵੰਤ ਮਾਨ ਜੀ ਨੂੰ ਤੇਰਾਂ ਦੀਆਂ ਤੇਰਾਂ ਸੀਟਾਂ ਜਿਤਾਉਣੀਆਂ ਆ ਆਪਾਂ। ਕਿੰਨੀਆਂ? ਤੇਰਾਂ ਦੀਆਂ ਤੇਰਾਂ, ਤੇਰਾਂ ਸੀਟਾਂ। ਜੇ ਤਾਂ ਅਸੀਂ ਪੰਜਾਬ ਨੂੰ ਤਰੱਕੀ ਜਾਪਾਨ ਵਰਗਾ ਵੇਖਣਾ ਚਾਹੁੰਦੇ ਆ, ਪੰਜਾਬ 'ਚ ਕਰਪਸ਼ਨ ਬੰਦ ਹੋਣੀ ਵੇਖਣੀ ਚਾਹੁੰਦੇ ਆ, ਪੰਜਾਬ 'ਚ ਚਿੱਟਾ ਖਤਮ ਕਰਨਾ ਚਾਹੁੰਦੇ ਆ, ਪੰਜਾਬ 'ਚ ਨੌਕਰੀਆਂ ਵੱਧ ਤੋਂ ਵੱਧ ਆਉਣ ਇਹ ਚਾਹੁੰਦੇ ਆ, ਪੰਜਾਬ ਦੀ ਤਰੱਕੀ ਹੋਵੇ, ਪੰਜਾਬ ਅੱਗੇ ਵਧੇ, ਤੇ ਇਸ ਵਾਸਤੇ ਸਾਨੂੰ ਭਗਵੰਤ ਮਾਨ ਜੀ ਨੂੰ ਜਿਤਾਉਣਾ ਜ਼ਰੂਰੀ ਆ। ਕਿਉਂ? ਕਿਉਂਕਿ ਪਿਛਲੀ ਪੋਲਿਟਿਕਸ ਨੇ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਕੀਤਾ ਆ, ਤੇ ਜੇ ਉਹੀ ਫਿਰ ਦੁਬਾਰਾ ਆ ਗਏ ਤੇ ਪੰਜਾਬ ਦਾ ਖਾਤਮਾ ਪੱਕਾ ਆ। ਉਹਨਾਂ ਦੀ ਵਜ੍ਹਾ ਨਾਲ, ਪੁਰਾਣਿਆਂ ਦੀ ਵਜ੍ਹਾ ਨਾਲ ਅੱਜ ਪੰਜਾਬ ਦੇ ਬੱਚੇ ਵਿਦੇਸ਼ਾਂ 'ਚ ਧੱਕੇ ਖਾਂਦੇ ਆ, ਵਿਦੇਸ਼ਾਂ 'ਚ ਧੱਕੇ ਖਾਂਦੇ ਆ ਪੰਜਾਬ ਦੇ ਬੱਚੇ ਅੱਜ। ਇਸ ਵਾਸਤੇ ਭਗਵੰਤ ਮਾਨ ਜੀ ਦੀ ਸਰਕਾਰ ਆਉਣੀ ਚਾਹੀਦੀ ਆ, ਹਰ ਹਾਲਤ 'ਚ ਆਉਣੀ ਚਾਹੀਦੀ ਆ। ਵੀਰੋ, ਸਿਆਣੇ ਬਣੋ। ਇਹ ਮੀਡੀਆ ਦੇ, ਇਹ WhatsApp university ਦੇ, ਇਹ ਫੇਸਬੁੱਕ, ਇਹ ਗੈਂਗ, ਇਹਨਾਂ ਦੇ ਚੱਕਰਾਂ 'ਚ ਨਾ ਪਵੋ, ਨਾ ਹੀ ਧਰਮ ਦੇ ਚੱਕਰ 'ਚ ਪਵੋ। ਵੀਰੋ, ਇੱਕ ਸਾਫ ਸੁਥਰਾ ਬੰਦਾ ਸਾਨੂੰ ਮਿਲਿਆ ਆ, ਅਸੀਂ ਗਵਾ ਕੇ ਬਾਅਦ 'ਚ ਪਛਤਾਵਾਂਗੇ। ਬਾਅਦ 'ਚ ਅਸੀਂ ਕਵਾਂਗੇ, ਓ ਹੋ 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 ਹੋ, ਉਹ ਤਾਂ ਕਈ ਗੁਣਾ ਚੰਗਾ ਸੀ, ਭਗਵੰਤ ਮਾਨ ਤੇ ਕਈ ਗੁਣਾ ਚੰਗਾ ਸੀ। ਬਾਅਦ 'ਚ ਅਸੀਂ ਪਛਤਾਉਣਾ ਆ। ਹੁਣ ਸਾਨੂੰ ਉਹ ਮਿਲਿਆ ਆ ਇੱਕ ਚੰਗਾ ਨੇਤਾ, ਤੇ ਆਪਾਂ ਉਹਦਾ ਸਪ- ਸਾਥ ਦਈਏ, ਸਪੋਰਟ ਕਰੀਏ, ਜੇ ਤਾਂ ਜੋ ਉਹ ਦਿਲ ਲਾ ਕੇ ਕੰਮ ਕਰ ਸਕੇ, ਉਹ ਪੰਜਾਬ ਨੂੰ ਅੱਗੇ ਲੈ ਕੇ ਜਾ ਸਕੇ, ਉਹ ਪੰਜਾਬ ਦੀਆਂ ਤਰੱਕੀਆਂ ਕਰ ਸਕੇ, ਪੰਜਾਬ 'ਚ ਐਜੂਕੇਸ਼ਨ ਸਿਸਟਮ ਵਧਾ ਸਕੇ, ਪੰਜਾਬ 'ਚ ਫੈਕਟਰੀਆਂ ਲਾ ਸਕੇ, ਪੰਜਾਬ 'ਚ ਭੁੱਕੀ ਦੀ ਖੇਤੀ ਹੋ ਸਕੇ, ਡੋਡਿਆਂ ਦੀ ਖੇਤੀ ਹੋ ਸਕੇ। ਇਹ ਸਭ ਚੀਜ਼ਾਂ ਵੀਰੋ ਜ਼ਰੂਰੀ ਆ, ਬਹੁਤ ਜ਼ਰੂਰੀ ਆ। ਇਸ ਵਾਸਤੇ ਭਗਵੰਤ ਮਾਨ ਜੀ ਦੀਆਂ ਤੇਰਾਂ ਚੋਂ ਤੇਰਾਂ ਸੀਟਾਂ ਤੇ ਜਿੱਤਣਾ ਬਹੁਤ ਜ਼ਰੂਰੀ ਆ। ਵੀਰੋ, ਸਪੋਰਟ ਕਰੋ, ਸਪੋਰਟ ਕਰੋ, ਭਗਵੰਤ ਮਾਨ ਜੀ ਨੂੰ ਸਪੋਰਟ ਕਰੋ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।